ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹ ਲੋਕ ਕੀ ਕਰ ਰਹੇ ਨੇ ਇਹ ਲਾ ਰਹੇ ਨੇ ਆਪਣੇ ਸ਼ੋਅ ਅਖਾੜੇ ਕਰਨ ਔਜਲਾ ਏਪੀ ਢਿਲੋਨਾ ਦਾ ਇੱਕ ਮੁੰਡਾ ਇੱਕ ਦਲਜੀਤ ਆ ਇਹਨਾਂ ਦੇ ਲਾਈਵ ਸ਼ੋਅ ਚੱਲ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੰਡੀਗੜ੍ਹ ਚ ਕਾਨਸਰਟ ਸ਼ਾਇਦ ਨਾਲ ਹੋਣਾ ਹੋਇਆ ਕਿ ਹੁਣ ਇਹਨਾਂ ਨੂੰ ਹੀ ਪਤਾ ਵੀ ਦਿਹਾੜੇ ਕਿਹੜੇ ਚੱਲ ਰਹੇ ਨੇ ਸ਼ਹੀਦੀ ਇਲੈਕਸ਼ਨ ਵਾਲਿਆਂ ਨੇ ਇਲੈਕਸ਼ਨਾਂ ਰੱਖ ਲਈਆਂ ਸ਼ਹੀਦੀ ਦਿਹਾੜੇ ਦੇ ਵਿੱਚ ਵੋਟਾਂ ਕੁਆਲੀਆਂ ਢੋਲ ਢਮਕੇ ਵਿਜਾਲੇ ਚਰਾ ਪੰਪੀ ਵਾਲੀਆਂ ਬਹੁਤ ਬੁਰੀ ਲੱਗਦੀਆਂ ਕਈ ਵਾਰੀ ਅਸੀਂ ਉਹਨਾਂ ਨੌਜਵਾਨਾਂ ਨੂੰ ਖਾਸ ਕਰਕੇ ਜਿਹੜੇ ਨੌਜਵਾਨ ਇਹਨਾਂ ਗਾਉਣ ਵਾਲਿਆਂ ਨੂੰ ਇਹਨਾਂ ਨੂੰ ਚਾਰਾਂ ਨੂੰ ਆਪਣੇ ਆਈਡਲ ਮੰਨਦੇ ਨੇ ਪਰ ਤੁਸੀਂ ਦੇਖੋ ਇੱਕ ਬੰਨੇ ਤਾਂ ਇਹ ਹਮੇਸ਼ਾ ਇਹ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਸਿੱਖ ਧਰਮ ਨੂੰ ਬੜਾ ਪਿਆਰ ਕਰਦੇ ਆਂ ਅਸੀਂ ਬਹੁਤ ਸਤਿਕਾਰ ਕਰਦੇ ਆਂ ਗੁਰੂ ਸਾਹਿਬਾਨਾਂ ਦਾ ਸਿਧਾਂਤਾਂ ਦਾ ਸ਼ਹੀਦਾਂ ਦਾ ਖਾਸ ਕਰਕੇ ਜੇ ਦਿਲਜੀਤ ਦੀ ਗੱਲ ਕੀਤੀ ਜਾਵੇ ਤੇ ਇਹ ਹਮੇਸ਼ਾ ਕਿਹਾ ਜਾਂਦਾ ਉਹਨੂੰ ਫੋਲੋ ਕਰਨ ਵਾਲੇ ਲੋਕਾਂ ਦੇ ਵੱਲੋਂ ਕਿ ਦਸਤਾਰ ਨੂੰ ਪ੍ਰਮੋਟ ਕੀਤਾ ਮੈਂ ਬੜੇ ਬੁੱਧੀਜੀਵੀ ਵੀ ਦੇਖੇ ਨੇ ਆਪਣਿਆਂ ਨੂੰ ਬਹੁਤ ਸਿਆਣੇ ਕਹਿਣ ਵਾਲੇ ਲੋਕ ਦੇਖੇ ਨੇ ਜਿਹੜੇ ਇਹ ਗੱਲ ਹਮੇਸ਼ਾ ਕਹਿੰਦੇ ਨੇ ਸਟੇਜਾਂ ਤੇ ਸੋਸ਼ਲਾਈਜ਼ ਕਰਦੇ ਨੇ ਮੀਡੀਆ ਦੇ ਵਿੱਚ ਵੀ ਦਲਜੀਤ ਸਾਂਝ ਨੇ ਦਸਤਾਰ ਨੂੰ ਬਹੁਤ ਪ੍ਰਮੋਟ ਕੀਤਾ ਪਰ ਉਹ ਇਸ ਐਂਗਲ ਤੋਂ ਸੋਚਦੇ ਨੇ ਉਹ ਐ ਸਿਧਾਂਤਕ ਐਂਗਲ ਤੋਂ ਸੋਚਣ ਅੱਜ ਜੇਕਰ ਦਲਜੀਤ ਸਾਂਝ ਨੇ ਦਸਤਾਰ ਨੂੰ ਪ੍ਰਮੋਟ ਕੀਤਾ ਉਹਨੂੰ ਦਸਤਾਰ ਨਾਲ ਪ੍ਰੇਮ ਤੇ ਪਿਆਰ ਹੁੰਦਾ ਛੇਦੀ ਵਿਧਾੜੀ ਚੱਲ ਰਹੇ ਨੇ ਜੇ ਦਸਤਾਰ ਦੇ ਕਿਰਦਾਰ ਦਾ ਉਹਨੂੰ ਪਤਾ ਹੁੰਦਾ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹ ਲੋਕ ਕੀ ਕਰ ਰਹੇ ਨੇ ਇਹ ਲਾ ਰਹੇ ਨੇ ਆਪਣੇ ਸ਼ੋਅ ਅਖਾੜੇ ਕਰਨੌਜਲਾ ਏਪੀ ਢਿਲੋਂ ਨਾਲ ਇੱਕ ਮੁੰਡਾ ਇੱਕ ਦਲਜੀਤ ਆ ਇਹਨਾਂ ਦੇ ਲਾਈਵ ਸ਼ੋਅ ਚੱਲ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੰਡੀਗੜ੍ਹ ਚ ਕਾਨਸਰਟ ਸ਼ਾਇਦ ਨਾਲ ਹੋ ਹੋਇਆ ਕਿ ਹੁਣ ਇਹਨਾਂ ਨੂੰ ਨਹੀਂ ਪਤਾ ਕਿ ਦਿਹਾੜੇ ਕਿਹੜੇ ਚੱਲ ਰਹੇ ਨੇ ਸ਼ਹੀਦੀ ਇਲੈਕਸ਼ਨ ਵਾਲੇ ਨੇ ਇਲੈਕਸ਼ਨਾਂ ਰੱਖ ਲਈਆਂ ਸ਼ਹੀਦੀ ਦਿਹਾੜੇ ਦੇ ਵਿੱਚ ਵੋਟਾਂ ਪੁਆਲੀਆਂ ਢੋਲ ਢਮਕੇ ਵਜਾ ਲੈ ਚਰਾਪਾਂ ਪਿਆਲੀਆਂ ਇਹ ਨਚਾਰ ਜਿਹੜੇ ਨੇ ਇਹ ਆਪਣਾ ਇਹ ਕੰਜਲਪਣਾ ਕਰੀ ਜਾਂਦੇ ਨੇ ਉਹ ਜਿਹੜੇ ਲਾਹਣਤੀ ਸਾਡੇ ਲੋਕ ਨੇ ਜਿਹੜੇ ਇਹਨਾਂ ਦੇ ਸ਼ੋਅ ਪ੍ਰਮੋਟ ਕਰਦੇ ਨੇ ਤੇ ਉਹ ਤੋਂ ਵੱਡੇ ਲਾਹਣਤੀ ਨੇ ਜਿਹੜੇ ਜਾ ਕੇ ਤੇ ਉੱਥੇ ਇਹਨਾਂ ਦੀਆਂ ਸ਼ੋਹਾਂ ਦੇ ਵਿੱਚ ਭੰਗਣਾ ਭੰਗਣਾ ਪਾਉਂਦੇ ਫਿਰਦੇ ਨੇ ਕੰਜਰਖਾਨਾ ਕਰਦੇ ਨੇ ਪੀਆਂ ਭਣਾਂ ਨੂੰ ਨਿਚਾਰੇ ਨੇ ਆਪਣੀ ਉੱਥੇ ਦੇ ਦਿਨ ਕਿਹੜੇ ਚੱਲ ਰਹੇ ਨੇ ਇਹ ਸੱਚਮੁੱਚ ਤੇ ਸਿੱਖਾਂ ਦੇ ਪੁੱਤ ਜੇ ਨਾ ਕਿ ਤੁਹਾਨੂੰ ਤੁਹਾਡਾ ਇਤਿਹਾਸ ਨਹੀਂ ਪਤਾ ਉਹ ਤਾਂ ਬਹੁਤ ਵੈਗਰੂ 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 ਕਰਦੇ ਸੀ ਲੋਕਾਂ ਨੂੰ ਦਿਖਾਉਣ ਵਾਸਤੇ ਬੜੇ ਧਾਰਮਿਕ ਹੋਣ ਦਾ ਜਿਹੜਾ ਉਹ ਦਿਖਾਵਾ ਕਰਦੇ ਪਰ ਪੰਜ ਰਚਦੇ ਨੇ ਸ਼ਹੀਦੀ ਦਿਹਾੜੇ ਨੇ ਮੈਨੂੰ ਕਹਿੰਦਾ ਸੋਗ ਮਨਾਉਣ ਦੀ ਗੱਲ ਆ ਚੜ੍ਹਦੀ ਕਲਾ ਦੇ ਪ੍ਰਤੀਕ ਨੇ ਸ਼ਹੀਦੀ ਵਾਲੇ ਪਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਕੰਜਰਖਾਨੇ ਕਰਨੇ ਕਿ ਸਾਨੂੰ ਇਹ ਸ਼ੋਭਾ ਦਿੰਦੇ ਨਹੀਂ ਦਿੰਦੇ ਪਰ ਅਸੀਂ ਇਹ ਕਰਨੇ ਕਿਉਂਕਿ ਤੁਸੀਂ ਤਾਂ ਕੰਜਰੋਂ ਕੰਜਰ ਦਾ ਕੰਮ ਦਾ ਕੰਜਰਪੁਣਾ ਕਰਨਾ ਇਹ ਗੱਲਾਂ ਮੇਰੀਆਂ ਬਹੁਤ ਕੌੜੀਆਂ ਲੱਗਦੀਆਂ ਨੇ ਮੈਨੂੰ بڑے ਬੰਦੇ ਕਹਿੰਦੇ ਤੁਸੀਂ ਕੰਜਰ ਘਾਤੋਂ ਕਹਿੰਦੀ ਉਹਨਾਂ ਨੂੰ ਤਾਂ ਕੀ ਕਹੀਏ ਫਿਰ ਇਹਨਾਂ ਨੂੰ ਕੀ ਕਹੀਏ ਕਿ ਬਹੁਤ ਹੀ ਗਿਆਨਵਾਨ ਲੋਕ ਨੇ ਇਹ ਬੜਾ ਧਰਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਜਿਹੜੇ ਬੰਦੇ ਪੱਕ ਦੀ ਗੱਲ ਕਰਦੇ ਆ ਇਹ ਵਾਲੇ ਪੱਗ ਬੰਦੇ ਪ੍ਰਮੋਟ ਕੀਤਾ ਬਹੁਤ ਪੱਗ ਨੂੰ ਥਾਂ ਥਾਂ ਦੇ ਉੱਤੇ ਇਹ ਉਹੀ ਬੰਦਾ ਨਾ ਜਿਵੇਂ ਗਲਤ ਨਾ ਹੋਵਾਂ ਕਹਿੰਦਾ ਸੀ ਮੈਨੂੰ ਬਾਲੀਵੁੱਡ ਚ ਆਫਰ ਆਈਆਂ ਇਹ ਕਹਿ ਕੇ ਕਿ ਮੈਂ ਦਸਤਾਰ ਜਿਹੜੀ ਆ ਉਹ ਲਾਹ ਦਵਾਂ ਤੇ ਉਹਨੂੰ ਰੋਲ ਮਿਲ ਜਾਊਗਾ ਤੇ ਕਿਦਾਂ ਮੈਂ ਦਸਤਾਰ ਲਾਹੀ ਨਹੀਂ ਮੈਂ ਬਾਲੀਵੁੱਡ ਦੇ ਰੋਲ ਕੈਨਸਲ ਕਰ ਦਿੱਤੇ ਪਰ ਜਦੋਂ ਚਮਕੀਲਾ ਬੁਲਾਉਣੀ ਸੀ ਉਦੋਂ ਪੱਗ ਲਾ ਕੇ ਉਹ ਰਖਤੀ ਸੀ ਸੋ ਯਾਰ ਇਹਨਾਂ ਲੋਕਾਂ ਦੇ ਨੂੰ ਤੁਸੀਂ ਇਦਾਂ ਨਾ ਜੋੜਿਆ ਕਰੋ ਕਿਉਂ ਕਿ ਇਹਨਾਂ ਦਾ ਧੰਦਾ ਵਾ ਉਹ ਫੈਸ਼ਨ ਆ ਕੰਮ ਆ ਪੈਸੇ ਚਾਹੀਦੇ ਨੇ ਉਹਨੂੰ ਬਸ ਪੈਸਾ ਨੇਮ ਫੇਮ ਚਾਹੀਦਾ ਧਰਮ ਸਿਧਾਂਤ ਸਭ ਇੱਕ ਪਾਸੇ ਛਕੇ ਟੰਗ ਦਿੰਦੇ ਨੇ ਲੋਕ ਮੈਂ ਬਹੁਤ ਮਾਰਿਆ ਲੱਗਦਾ ਆਪਣੇ ਭੈਣ ਭਰਾਵਾਂ ਨੂੰ ਉਹਨਾਂ ਨੂੰ ਖਾਸ ਕਰਕੇ ਜਿਹੜੇ ਇਹਨਾਂ ਨੂੰ ਆਈਡਲ ਮੰਨਦੇ ਨੇ ਜਿਹੜੇ ਇਹਨਾਂ ਨੂੰ ਐ ਕਹਿੰਦੇ ਨੇ ਲੋ ਜੀ ਫਿਰ ਕੀ ਹੋ ਗਿਆ ਹਸਣ ਖੇਡਣ ਦੀਆਂ ਗੱਲਾਂ ਨੇ ਹਸਣ ਖੇਡਣ ਡੈ ਨੇ ਕਿਹੜਾ ਪਾਪ ਕਰ ਰਹੇ ਨੇ ਮੈਂ ਕਹਿੰਦਾ ਸਾਡੇ ਨੂੰ ਲੋਝ ਕਰੋ ਗੰਜਰ ਕੰਨਾ ਕੋਠੇ ਚੜ ਕੇ ਨੱਚੋ ਸਾਨੂੰ ਕੀ ਲੱਗੇ ਪਰ ਗੱਲ ਤਾਂ ਇਹ ਹੈ ਕਿ ਜੇ ਸੱਚਮੁੱਚ ਆਪਣਿਆਂ ਨੂੰ ਪ੍ਰੇਜ਼ੈਂਟ ਕਰਦੇ ਹੋ ਸਿੱਖ ਦਿਖਾਉਂਦੇ ਹੋ ਲੋਕਾਂ ਨੂੰ ਕਿਸੇ ਬੜੇ ਧਾਰਮਿਕ ਆ ਧਾਰਮਿਕ ਗਾਣੇ ਕੱਢ ਕੇ ਤਿਵ ਪ੍ਰਸਦਾਨ ਤਾਂ ਤਾਂ ਪਰਾ ਦੇ ਹੋ ਨਾ ਦਿਹਾੜੇ ਕਾਲੇ ਚੱਲ ਰਹੇ ਨੇ ਸ਼ਹਿਦੀ ਤੁਸੀਂ ਕੀ ਕਰ ਰਹੇ ਹੋ ਤੁਸੀਂ ਨੌਜਵਾਨਾਂ ਨੂੰ ਨਿਚਾ ਰਹੇ ਹੋ ਸ਼ਰਾਬਾਂ ਪੀ ਆ ਕੇ ਖਾੜਿਆਂ ਦੇ ਵਿੱਚ ਸ਼ਰਮ ਨੂੰ ਹੱਥ ਮਾਰੋ ਇੰਨੇ ਵੀ ਲਾਹਨਤੀ ਨਾ ਹੋ ਇੰਨੇ ਵੀ ਕਿਰਤਕਾਣਾ ਹੋ ਕਿ ਜੇ ਤੁਹਾਨੂੰ ਗੁਰੂ ਨੇ ਇਹ ਜਸ ਪ੍ਰਤਾਪ ਦੇ ਤਾ ਨਾ ਬਿਸ਼ੱਕ ਇਹ ਸਿਧਾਂਤਾਂ ਤੋਂ ਵੱਖਿਆ ਮਰਿਆਦਾ ਤੋਂ ਵੱਖਿਆ ਸਿੱਖਾਂ ਦਾ ਨਾਲ ਇਸ ਕਾਮ ਦਾ ਇਸ ਕਾਜ ਦਾ ਕੋਈ ਲਿੰਕ ਨਹੀਂ ੱੱਕੇ ਦੇ ਨਾਲ ਗੱਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਕਹੇ ਕਿ ਇਹ ਪੰਜਾਬੀ ਸਭਿਆਚਾਰ ਆ ਨਾ ਇਹ ਪੰਜਾਬੀ ਸਭਿਆਚਾਰ ਆ ਨਾ ਸਿੱਖ ਸਭਿਆਚਾਰ ਇਹ ਸਿਰਫ ਸਿਰਫ ਕੀ ਆ ਕੰਜਰਪੁਣਾ ਨਚਾਰਪੁਣਾ ਹੋਰ ਕੁਛ ਨਹੀਂ ਮੇਰੀ ਬੇਨਤੀ ਆ ਨੌਜਵਾਨਾਂ ਦੇ ਚਰਨਾਂ ਦੇ ਵਿੱਚ ਆਓ ਫਤਿਹਗੜ ਸਾਹਿਬ ਵਾਲੇ ਵੱਲੋਂ ਚਲੀਏ ਸਰਹੰਦ ਚਲੀਏ ਉੱਥੇ ਵੇਖੀਏ ਜਾ ਕੇ ਕਿ ਸਾਡੇ ਵਾਸਤੇ ਸਾਡੇ ਸਾਹਿਬਜ਼ਾਦਿਆਂ ਨੇ ਬਾਬਾ ਇਕੋਮਾ ਨੇ ਕੁਰਬਾਨੀਆਂ ਕੀ ਦਿੱਤੀਆਂ ਸੀ ਕਿਉਂ ਦਿੱਤੀਆਂ ਸੀ ਕਿਹੜੀ ਗੱਲਾਂ ਆ ਜਿਹਦ ਨੂੰ ਯਾਦ ਕਰਦੇ ਆ ਸਿੱਖਾਂ ਦਾ ਪਾਇਸ ਚੱਕੀ ਰਹੀਆਂ ਹੱਥਾਂ ਚ ਹੱਥ ਪਾ ਕੇ ਬਾਹਾਂ ਪਾ ਕੇ ਆਪਣੀਆਂ ਧੀਆ ਬਣਾਉ ਨੂੰ ਨਚਾ ਰਹੀਆਂ ਇਹਨਾਂ ਦੇ ਸਾਹਮਣੇ ਸਟੇਜਾਂ ਦੇ ਉੱਤੇ ਸਿਆਣੇ ਮਣੀਏ ਮਹਾਰਾਜ ਸਾਨੂੰ ਕਿਰਪਾ ਕਰਕੇ ਸਮੱਤ ਬਖਸ਼ਣ ਬਹੁਤ ਲੋਕ ਇੱਕ ਪੰਕਤੀ ਦਾ ਇਸਤੇਮਾਲ ਕਰਕੇ ਨਾ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦੇ ਨੇ ਹਸਣ ਖੇਡਣਾ ਮਨ ਕਾ ਚਾਓ ਪਰ ਤੁਹਾਨੂੰ ਪਤਾ ਨਹੀਂ ਵੀ ਉਸ ਪੰਕਤੀ ਦਾ ਅਰਥ ਕੀ ਹੈ ਹਸਣ ਖੇਡਣਾ ਮਨ ਕਾ ਚਾਓ ਨਾਨਕ ਜਿਲਮਨ ਪਾਉ ਤਨਾ ਮਨ ਪਾਓ ਅਰਥ ਕਰ ਲਓ ਉਹਦੇ ਅਗਲੇ ਬੰਨੇ ਜਾ ਕੇ ਤੁਹਾਨੂੰ ਪਤਾ ਲੱਗ ਜੂਗਾ ਸੋ ਇੰਨੀ ਕੋ ਬੇਨਤੀ ਕਰਨੀ ਇੱਕ ਸੇਵਾਦਾਰ ਹੋਣ ਦੇ ਨਾਤੇ ਕੁੱਕਰ ਹੋਣ ਦੇ ਨਾਤੇ 100 ਗਾਣਾ ਕੱਢੀ ਜਾਓ ਸਾਨੂੰ 100 ਕੁਛ ਕਹੀ ਜਾਓ ਪਰ ਜਿੱਥੇ ਗੱਲ ਸਿਧਾਂਤਾਂ ਦੀ ਆ ਮਰਿਆਦਾ ਦੀ ਆ ਉੱਥੇ ਸਾਡਾ ਕੰਮ ਹੋਕਾ ਦੇਣਾ ਅਸੀਂ ਦਿੰਦੇ ਰਹਿਣਾ ਕਿਉਂਕਿ ਸਾਨੂੰ ਪਤਾ ਅਸੀਂ ਆਪਣੇ ਕੋਲੋਂ ਕੁਝ ਨਹੀਂ ਕਰਦੇ ਅਸੀਂ ਕਹ ਰਹੇ ਹਾਂ ਗੁਰੂ ਦਾ ਹੁਕਮ ਗੁਰੂ ਦੇ ਹੁਕਮ ਨਾਲ ਗੰਧਨ ਵੈਣ ਸੁਣੇ ਉਲਝਾਵੇ ਨਾਮ ਲੈ ਅਲਕਾਇਆ ਗੰਦੇ ਗਾਣੇ ਸੁਣ ਕੇ ਤੂੰ ਉਲਝਦਾ ਮਂ ਤੇ ਨਾਮ ਜਪਨ ਲੱਗਿਆ ਤੈਨੂੰ ਵਾਸੀ ਆਉਣ ਲੱਗ ਪੈਂਦੀਆਂ ਤੇਨੂੰ ਸੁਸਤੀ ਪੈ ਜਾਂਦੀ ਹੈ ਕਿਉਂ ਕਿ ਗੁਰੂ ਦਾ ਰਾਹ ਬੜਾ ਔਖਾ ਕਿ ਤਮਾਰਗ ਪੈਰ ਤਰਜੈ ਸਿਰ ਦੀ ਜਗਾਨਾ ਕੀ ਜਿਆਲਾ ਕਨਸੈਪਟ ਆ ਸਾਬ ਜਦਾਂ ਦੀ ਛੀਦੀ ਦਿਹਾੜੇ ਚੱਲ ਰਹੇ ਨੇ ਇਹ ਲੋਕ ਕੰਜਰਖਾਨਾ ਕਰ ਰਹੇ ਨੇ ਤੇ ਸਭ ਤੋਂ ਵੱਡੇ ਕਿਰਤਕਾਰ ਲੋਕ ਉਹ ਜਿਹੜੇ ਕਰਾ ਰਹੇ ਨੇ ਤੇ ਜਿਹੜੇ ਇਹਦਾ ਹਿੱਸਾ ਬਣ ਰਹੇ ਨੇ ਮਹਾਰਾਜਪਾਲਾ ਕਨਸਲ ਉਸ ਮਤਵਕਸ਼ ਵਾਂਗੂ ਜੀ ਕਾ ਖਾਂਦਾ